ਤੁਹਾਡੇ ਕੀ ਵਿਚਾਰ ਇਹਦੇ ਬਾਰੇ?
ਸੋ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਡਮ ਆਏ ਨੇ, ਮੈਡਮ ਪੂਨਮ ਜੀ, ਐਸਡੀਐਮ ਸਾਹਿਬ ਸਾਡੇ ਲੁਧਿਆਣਾ। ਸੋ ਮੈਂ ਉਹਨਾਂ ਦਾ ਇੱਥੇ ਆਉਣ ਦਾ ਧੰਨਵਾਦ ਕਰਦਾ। ਜੋ ਸਰਕਾਰ ਤੁਹਾਡੇ ਦੁਆਰ, ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਵੀ ਜੋ ਨਸ਼ਿਆਂ ਨੂੰ ਕਿਵੇਂ ਠੱਲ੍ਹ ਪਾਈ ਜਾ ਸਕਦੀ ਹੈ। ਇਸ ਕਰਕੇ ਜਿਹੜੇ ਸੂਝਵਾਨ ਅਫਸਰ ਸਾਹਿਬਾਨ ਨੇ, ਉਹਨਾਂ ਦੀ ਡਿਊਟੀਆਂ ਪਿੰਡ ਪੱਧਰੀ ਲੱਗੀਆਂ ਨੇ। ਸੋ ਮੈਂ ਸਰਕਾਰ ਦਾ ਧੰਨਵਾਦ ਕਰਦਾ। ਸੋ ਮੈਂ ਬਹੁਤ ਹੀ ਸਾਡੇ ਜੋ ਐਮਐਲਏ ਨੇ ਸਾਹਿਬ ਜੀਵਨ ਸਿੰਘ ਸੰਗੋਵਾਲ, ਉਹਨਾਂ ਦਾ ਵੀ ਕੱਲ੍ਹ ਫੋਨ ਆਇਆ ਸੀ ਵੀ ਜਿਹੜੀ ਮੁਹਿੰਮ ਹੈ ਨਸ਼ਿਆਂ ਦੇ ਖਿਲਾਫ ਹੈ, ਵੀ ਸਰਕਾਰ ਵੱਲੋਂ ਚਲਾਈ ਹੈ, ਵੀ ਪਿੰਡ ਹਰ ਪੰਚਾਇਤ ਨੂੰ ਹਦਾਇਤਾਂ ਨੇ ਵੀ ਆਪਣੇ ਆਪਣੇ ਪਿੰਡ 'ਚ ਪਹਿਰਾ ਦਿਓ, ਇਹ ਨਸ਼ਿਆਂ ਤੋਂ ਨਿਜਾਤ ਲੋਕਾਂ ਨੂੰ ਦਵਾਈਏ, ਜੋ ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਆਪਾਂ ਵਧੀਆ ਬਣਾ ਸਕੀਏ। ਸੋ ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਗ੍ਰਾਮ ਪੰਚਾਇਤ ਪ੍ਰਤਾਪ ਸਿੰਘ ਵਾਲਾ ਵੱਲੋਂ, ਆਪਣੇ ਸਾਥੀਆਂ ਵੱਲੋਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਸ਼ਹੀਦ ਭਗਤ ਸਿੰਘ ਹੁਣੀ, ਰਾਜਗੁਰੂ ਹੋਣੀ, ਸੁਖਦੇਵ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਉਹ ਆਜ਼ਾਦੀ ਦਾ ਜੋ ਅੱਜ ਹਾਲਾਤ ਦੇਖਦੇ ਨੇ, ਅੱਜ ਇਹ ਦੁਬਾਰਾ ਫੇਰ ਸਾਡਾ ਜੋ ਨਸ਼ਿਆਂ ਦੀ ਦਲਦਲ ਵਿੱਚ ਸਾਡਾ ਪੰਜਾਬ ਕੀ ਦੇਸ਼ ਸਾਡਾ ਗੁਲਾਮ ਹੋ ਰਿਹਾ, ਇਹਨੂੰ ਦੁਬਾਰਾ ਫੇਰ ਉੱਦਾਂ ਹੀ ਆਜ਼ਾਦ ਕਰਾਉਣਾ ਪੈਣਾ। ਇਹ ਭਗਤ ਸਿੰਘ ਉਹਨਾਂ ਦੀ ਸੋਚ ਤੋਂ ਪਹਿਰਾ ਦਿੰਦੇ ਹੋਏ, ਉਹਨਾਂ ਦੀ ਸੋਚ ਨੂੰ ਅਪਣਾਉਂਦੇ ਹੋਏ ਇੱਕ ਫੇਰ ਹੰਭਲਾ ਮਾਰੀਏ, ਆਪਣੇ ਘਰ ਪ੍ਰਤੀ, ਘਰ ਨੂੰ ਦੇਖੀਏ, ਗਲੀ ਮੁਹੱਲੇ ਨੂੰ ਦੇਖੀਏ, ਪਿੰਡ ਨੂੰ ਦੇਖੀਏ, ਤਾਂ ਆਪਾਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਵਧੀਆ ਬਣਾ ਸਕਦੇ ਹਾਂ। ਜਿਹਦੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੂ, ਆਪਣੇ ਘਰ ਦਾ ਨਾਂ ਵੀ ਰੋਸ਼ਨ ਹੋਊਗਾ, ਮੁਹੱਲੇ ਦਾ, ਮਾਂ ਪਿਓ ਦਾ ਨਾਂ ਵੀ।
ਬਹੁਤ ਹੀ ਕਾਰਗਰ ਰਹੀ ਹੈ ਤੇ ਹਮੇਸ਼ਾ ਹੀ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਅਵੇਅਰਨੈਸ ਕੈਂਪ ਔਰ ਲੋਕਾਂ ਦੇ ਵਿੱਚ ਆ ਕੇ ਅਫਸਰਾਂ ਵੱਲੋਂ, ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆ ਕੇ, ਪ੍ਰਸ਼ਾਸਨ ਵੱਲੋਂ ਗੱਲਬਾਤ ਕਰਨੀ ਤੇ ਫਿਰ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਵੀ ਆ ਕੇ ਮੈਸੇਜ ਦੇਣਾ। ਨਾਲ ਸਾਡੇ ਇੱਥੇ ਮੈਡੀਕਲ ਟੀਮਸ ਵੀ ਨੇ, ਬੀਡੀਓ ਸਾਹਿਬ ਨੇ, ਸਰਪੰਚ ਮੈਡਮ ਨੇ, ਉਹਨਾਂ ਦਾ ਸਾਰੇ ਪਰਿਵਾਰ ਔਰ ਸਾਰੇ ਪੰਚਾਇਤ ਦੇ ਮੈਂਬਰ ਸਾਹਿਬਾਨ। ਸੋ ਜਦੋਂ ਕਮਿਊਨਿਟੀ ਨੂੰ ਅਸੀਂ ਇਨਵੋਲਵ ਕਰਦੇ ਹਾਂ, ਲੋਕਾਂ ਨੂੰ ਇਨਵੋਲਵ ਕਰਦੇ ਹਾਂ, ਤਾਂ ਉਦੋਂ ਜਿਹੜਾ ਹੈਗਾ ਮੈਸੇਜ ਜ਼ਿਆਦਾ ਸਟਰੋਂਗ ਜਾਂਦਾ ਹੈ ਔਰ ਉਦੋਂ ਹੀ ਜਿਹੜੀ ਹੈਗੀ ਆ ਸੁਸਾਇਟੀ ਦੇ ਵਿੱਚ ਬਦਲਾਅ ਆਉਂਦਾ। ਜਦੋਂ ਸਿਰਫ ਪ੍ਰਸ਼ਾਸਨ ਦੇ ਸਿਰ ਤੇ ਛੱਡ ਦਿੱਤਾ ਜਾਂਦਾ ਹੈ ਤਾਂ ਉਹ ਵੱਧ ਤੋਂ ਵੱਧ ਤੁਹਾਨੂੰ ਇਲਾਜ ਵਾਸਤੇ ਬੁਲਾ ਸਕਦੇ ਨੇ ਜਾਂ ਤੁਹਾਨੂੰ ਮੈਸੇਜ ਦੇ ਸਕਦੇ ਨੇ ਆ ਕੇ, ਪਰ ਜਦੋਂ ਤੱਕ ਅਸੀਂ ਆਪ ਜਾਗਰੂਕ ਨਹੀਂ ਹੁੰਦੇ ਤੇ ਆਪਣੇ ਆਲੇ ਦੁਆਲੇ ਇਸ ਪਏ ਦੀ ਕੋਹੜ ਦੀ ਸੂਚਨਾ ਨਹੀਂ ਦਿੰਦੇ ਅਤੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਖੁਦ ਨਹੀਂ ਅੱਗੇ ਵੱਧਦੇ, ਉਦੋਂ ਤੱਕ ਇਹ ਜਿਹੜਾ ਹੈਗਾ ਸਫਲ ਅਸੀਂ ਨਹੀਂ ਹੋ ਸਕਦੇ। ਇਸ ਕਰਕੇ ਵਾਰ-ਵਾਰ ਸਾਡਾ ਲੋਕਾਂ ਦੇ ਵਿੱਚ ਆਉਣਾ ਜ਼ਰੂਰੀ ਹੈ। ਉਹੀ ਸਰਕਾਰ ਦਾ ਮੈਸੇਜ ਹੈ ਕਿ ਸਾਰੇ ਅਫਸਰ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਾਣ, ਗੱਲਬਾਤ ਕਰਨ ਤੇ ਸਾਨੂੰ ਕਮੀਆਂ ਪੇਸ਼ੀਆਂ ਵੀ ਦੱਸਣ ਕਿ ਕੀ ਹੈਗੀਆਂ, ਤਾਂ ਕਿ ਉਹਨਾਂ ਨੂੰ ਅਸੀਂ ਪੂਰਾ ਕਰੀਏ ਤੇ ਨਸ਼ੇ ਦੇ ਕੋਹੜ ਨੂੰ ਜਿਹੜਾ ਹੈਗਾ ਹਮੇਸ਼ਾ ਲਈ ਪੰਜਾਬ ਤੋਂ ਦੂਰ ਕਰੀਏ।
ਮੈਮ, ਜਿਹੜੀ ਇਹ ਮੁਹਿੰਮ ਚਲਾਈ ਗਈ ਹੈ, ਇਹ ਕਿੰਨੇ ਪਿੰਡਾਂ ਤੇ ਸੀਮਿਤ ਹੈ?
ਇਹ ਕੋਈ ਪਿੰਡਾਂ ਤੱਕ ਸੀਮਿਤ ਨਹੀਂ ਹੈ ਜੀ, ਪੂਰੇ ਪੰਜਾਬ, ਪੂਰੇ ਸਟੇਟ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈਗੀ ਹੈ ਪਹਿਲਾਂ ਤੋਂ ਹੀ। ਜਿਵੇਂ ਤੁਸੀਂ ਕਹਿੰਦੇ ਹੋ ਕਿ ਓਟ ਕਲੀਨਿਕਸ ਹਰ ਥਾਂ ਤੇ ਹੈਗੇ ਹੈ, ਇਲਾਜ ਵਾਸਤੇ ਰੀਹੈਬ ਡੀ ਐਡਿਕਸ਼ਨ ਸੈਂਟਰ ਹੈਗੇ ਨੇ ਤੇ ਹੋਰ ਵੀ ਬਣਾਉਣ ਦੀ ਜਿਹੜੀ ਹੈਗੀ ਆ ਉਹ ਪ੍ਰਪੋਜ਼ਲ ਚੱਲ ਰਹੀ ਹੈ, ਤਾਂ ਕਿ ਇਹਨਾਂ ਨੂੰ ਦਵਾਈਆਂ ਨਾਲ, ਡਾਕਟਰਾਂ ਨਾਲ ਜੋ ਵੀ ਕਮੀ ਹੈਗੀ ਆ ਉਹ ਪੂਰੀ ਕੀਤੀ ਜਾ ਸਕੇ। ਤੇ ਸਭ ਤੋਂ ਜ਼ਰੂਰੀ, ਜਿਹੜੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਇਹਦਾ ਜਾਗਰੂਕ ਇਸ ਬਾਰੇ ਕੀਤਾ ਜਾਵੇ ਤਾਂ ਕਿ ਉਹ ਇਸ ਰਸਤੇ ਤੇ ਨਾ ਚੱਲਣ।
ਮੈਮ, ਜਿਹੜੇ ਸੀਐਮ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਵੀ ਜਿਹੜੇ ਵੀ ਤਸਕਰ ਨੇ ਉਹਨਾਂ ਦੇ ਘਰ ਬਾਰ ਬੁਲਡੋਜ਼ਰ ਨਾਲ ਢਾਇਆ ਜਾਏ, ਇਹ ਕਿੱਥੋਂ ਤੱਕ ਸਹੀ ਹੈ ਔਰ ਕਿੱਥੋਂ ਤੱਕ ਗਲਤ ਹੈ?
ਦੇਖੋ, ਇਹਦੇ ਬਾਰੇ ਇਹ ਕਹਿਣਾ ਠੀਕ ਨਹੀਂ ਕਿ ਘਰ-ਬਾਰ ਢਾਏ ਜਾਣ। ਜੇਕਰ ਕਿਸੇ ਦਾ ਕੋਈ ਨਾਜਾਇਜ਼ ਕਬਜ਼ਾ ਹੈਗਾ, ਜਿਵੇਂ ਕਿ ਕੋਈ ਪੰਚਾਇਤੀ ਜ਼ਮੀਨ ਕਈਆਂ ਕਿਤੇ, ਤੇ ਉਹ ਉਸ ਜਗ੍ਹਾ ਨੂੰ ਨਸ਼ਿਆਂ ਲਈ ਵਰਤ ਰਿਹਾ ਹੈ ਤਾਂ ਕਿਵੇਂ ਵੀ, ਤਾਂ ਆਪਾਂ ਉਹ ਵਾਲੇ ਨਾਜਾਇਜ਼ ਕਬਜ਼ਿਆਂ ਦੇ ਉੱਤੇ ਜਿਹੜੀ ਹੈਗੀ ਹੈ ਕਾਰਵਾਈ ਪੁਲਿਸ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ ਨੋਟਿਸ ਦੇ ਕੇ। ਪਰ ਇਹ ਤਾਂ ਨਹੀਂ ਹੈਗਾ ਕਿ ਅਸੀਂ ਕਿਸੇ ਫੈਮਿਲੀ ਨੂੰ ਤੰਗ ਕਰ ਰਹੇ ਹਾਂ ਜਾਂ ਕਿਸੇ ਦੇ ਬਾਲ ਬੱਚਿਆਂ ਨੂੰ ਤੰਗ ਕਰ ਰਹੇ ਹਾਂ। ਉਹ ਸਾਡਾ ਬਿਲਕੁਲ ਵੀ ਉਸ ਤਰ੍ਹਾਂ ਦਾ ਕੋਈ ਇੰਟੈਂਸ਼ਨ ਨਹੀਂ ਹੈਗਾ।
ਮੈਂ ਅਮਰਜੀਤ ਸਿੰਘ, AJTV news channel ਵੱਲੋਂ।
ਹੈਲੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। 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 ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ।
ਚਲੋ ਬੱਚੋ, ਚਲੋ, ਹੌਲੀ ਹੌਲੀ ਚਲੋ, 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 ਚਲੋ।
ਨਸ਼ਾ ਛੱਡੋ, ਇੱਕ ਸਾਰਿਆਂ ਨੇ ਬੋਲਣਾ, ਨਸ਼ਾ ਛੱਡੋ, ਕੋਹੜ ਵੱਢੋ, ਠੀਕ ਹੈ? ਬੋਲਣਾ ਸਾਰੇ ਬੱਚੇ। ਚਲੋ, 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 ਸ਼ਾਬਾਸ਼। ਨਸ਼ੇ ਛੱਡੋ, ਕੋਹੜ ਵੱਢੋ।
ਪੋਸਟਰ ਵਾਲੇ ਬੇਟੇ ਹੋ ਉੱਥੇ ਚਲੋ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਆ ਜਾਓ ਬੇਟੇ। ਮੈਡਮ ਜੀ, ਤੁਸੀਂ ਨਾ 5 ਮਿੰਟ ਲਈ ਸਾਈਡ ਤੇ ਹੋਵੋ, ਜਾਂ ਬੱਚਿਆਂ ਦੇ ਇੱਧਰ ਨਾਲ ਖੜੋ ਜਾਂ ਉਧਰਲੀ ਸਾਈਡ ਖੜੋ। ਜ਼ਿਆਦਾ ਉੱਚੇ ਨਹੀਂ ਚੱਕਣੇ ਪੁੱਤ। ਪੰਪਲੇਟ ਥੋੜਾ ਨੀਵਾਂ ਰੱਖੋ ਪੁੱਤ, ਪਿੱਛੇ ਬੰਦਿਆਂ ਦਾ ਮੂੰਹ ਨਹੀਂ ਆਉਂਦਾ। ਥੱਲੇ ਕਰੋ, ਇਹ ਇੱਥੇ ਰੱਖੋ, ਉੱਚੇ ਨਹੀਂ ਚੱਕਣੇ। ਬੇਟਾ, ਨੀਚੇ ਕਰ ਥੋੜਾ, ਥੋੜਾ ਨੀਚੇ ਕਰੋ। ਯਾਰ, ਤੁਸੀਂ ਤਾਂ ਇੱਕ ਮਿੰਟ ਰੁਕ ਜਾਓ ਯਾਰ, 2 ਮਿੰਟ ਫੋਟੋ ਕਰ ਲੈਣ ਦਿਓ। ਇੱਧਰ ਆ ਜਾਓ ਤੁਸੀਂ, 2 ਮਿੰਟ ਇੱਕ ਵਾਰੀ ਸਾਈਡ ਤੇ ਆ ਜਾਓ।
सारे यहाँ मैम ने भी बहुत कुछ समझाया है, बहुत बारीकियाँ वाली चीज़ भी आपको समझाई है। और मैं मेडिकल टीम से हूँ, आपको कई लोग मुझे जानते भी हैं। हमारी यहाँ डिस्पेंसरी है, लोग जो दाना मंडी के बाहर सरकारी डिस्पेंसरी। मेरा नाम डॉक्टर केशरी बावा है। मेरी तरफ से आपको सबसे प्यार भरी नमस्कार। आपने बहुत बार, मैं स्कूल्स में भी जाती रहती हूँ और बच्चों को हमने बहुत सारे बहुत अवेयरनेस भी दी है, चाहे उनकी हेल्थ के बारे में, उनके खान पीन के बारे में। लेकिन जो आज का मेन, जो मैम ने भी जैसे बताया है कि ਨਸ਼ਿਆਂ ਦਾ है, सबसे पहले मैम ने सही बोला कि हाँ, ਮਾਂ ਦਾ ਬਹੁਤ ਵੱਡਾ ਰੋਲ ਹੈ, ਹੈ ਨਾ? ਇਹ ਇੱਕ ਨਸ਼ਾ ਇੱਕ ਐਸੀ ਚੀਜ਼ ਹੈ ਜੋ आजकल, पहले तो ये होता था कि हाँ भी ਜੈਂਟਸ ਨਸ਼ਾ ਕਰਦੇ ਨੇ, लेकिन एक सीधा सा आंसर ये भी है कि लेडीज़ भी इसमें, इस चंगुल में फंस रही हैं, है ना? कई कई हालातों को देख के, मजबूरियों को।